ਸਤਿ ਸ਼੍ਰੀ ਅਕਾਲ ਜੀ। ਮੇਰੇ ਫੇਸਬੁੱਕ ਫੈਮਿਲੀ ਔਰ ਮੇਰੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਸੁਰਿੰਦਰ ਸਰਾਏ ਵੱਲੋਂ ਸਤਿ ਸ਼੍ਰੀ ਅਕਾਲ। ਤੇ ਮੈਂ ਇੱਕ ਆਪਣੀ ਲਿਖਤ ਪੇਸ਼ ਕਰਨ ਲੱਗੀ ਹਾਂ। ਉਮੀਦ ਹੈ ਤੁਸੀਂ ਪਹਿਲਾਂ ਵਾਂਗ ਹੀ ਪਸੰਦ ਕਰੋਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋਗੇ। ਇਹਦਾ ਸਿਰਲੇਖ ਹੈ ਜੀ, ਹਾਲ ਵੇਖ ਜਾਵੀਂ। ਸਾਡੇ ਮੂੰਹਾਂ ਤੋਂ ਰੌਣਕਾਂ ਰੁੱਸ ਗਈਆਂ, ਸਾਡੇ ਮੂੰਹਾਂ ਤੋਂ ਰੌਣਕਾਂ ਰੁੱਸ ਗਈਆਂ, ਹਾਲ ਵੇਖ ਜਾਵੀਂ ਆ ਕੇ ਚਿਹਰਿਆਂ ਦੇ। ਸਾਡੇ ਮੂੰਹਾਂ ਤੋਂ ਰੌਣਕਾਂ ਰੁੱਸ ਗਈਆਂ, ਹਾਲ ਵੇਖ ਜਾਵੀਂ ਆ ਕੇ ਚਿਹਰਿਆਂ ਦੇ। ਅੱਖਾਂ ਭਰੀਆਂ ਨੇ ਨਾਲ ਗੁਲੇਡੂਆਂ ਦੇ, ਅੱਖਾਂ ਭਰੀਆਂ ਨੇ ਨਾਲ ਗਲੇਡੂਆਂ ਦੇ, ਹੋਂਠ ਭਰੇ ਨੇ ਨਾਲ ਸੁਨੇਹੜਿਆਂ ਦੇ। ਅੱਖਾਂ ਭਰੀਆਂ ਨੇ ਨਾਲ ਗਲੇਡੂਆਂ ਦੇ, ਹੋਂਠ ਭਰੇ ਨੇ ਨਾਲ ਸੁਨੇਹੜਿਆਂ ਦੇ। ਰਾਂਝਾ ਮੁੰਦਰਾਂ ਪਾ ਕੇ ਰਿਹਾ ਹੀਰ ਹੀਰ ਗਾਉਂਦਾ, ਰਾਂਝਾ ਮੁੰਦਰਾਂ ਪਾ ਕੇ ਰਿਹਾ ਹੀਰ ਹੀਰ ਗਾਉਂਦਾ, ਹੀਰ ਰੋਂਦੀ ਰਹੀ ਘਰ ਖੇੜਿਆਂ ਦੇ। ਰਾਂਝਾ ਮੁੰਦਰਾਂ ਪਾ ਕੇ ਹੀਰ ਹੀਰ ਗਾਉਂਦਾ, ਹੀਰ ਰੋਂਦੀ ਰਹੀ ਘਰ ਖੇੜਿਆਂ ਦੇ। ਮੱਝਾਂ ਚਾਰੀਆਂ ਨਾ ਮੇਰੀਆਂ ਕੰਮ ਆਈਆਂ, ਮੱਝਾਂ ਚਾਰੀਆਂ ਨਾ ਮੇਰੀਆਂ ਕੰਮ ਆਈਆਂ, ਹੀਰੇ ਕੀਤਾ ਸੀ ਯਕੀਨ ਵਾਅਦੇ ਤੇਰਿਆਂ ਤੇ। ਮੱਝਾਂ ਚਾਰੀਆਂ ਨਾ ਮੇਰੀਆਂ ਕੰਮ ਆਈਆਂ, ਹੀਰੇ ਕੀਤਾ ਸੀ ਯਕੀਨ ਵਾਅਦੇ ਤੇਰਿਆਂ ਤੇ। ਅਸਾਂ ਚਾਵਾਂ ਦੇ ਨਾਲ ਜੋ ਸਾਂਝ ਪਾਈ, ਅਸਾਂ ਚਾਵਾਂ ਦੇ ਨਾਲ ਜੋ ਸਾਂਝ ਪਾਈ, ਮੁੱਕ ਗਈ ਹੁਣ ਝਗੜੇ ਝੇੜਿਆਂ ਤੇ। ਅਸਾਂ ਚਾਵਾਂ ਦੇ ਨਾਲ ਜੋ ਸਾਂਝ ਪਾਈ, ਮੁੱਕ ਗਈ ਹੁਣ ਝਗੜੇ ਝੇੜਿਆਂ ਤੇ। ਸਾਡੇ ਮੂੰਹਾਂ ਤੋਂ ਰੌਣਕਾਂ ਰੁੱਸ ਗਈਆਂ, ਹਾਲ ਵੇਖ ਜਾਵੀਂ ਆ ਕੇ ਚਿਹਰਿਆਂ ਦੇ। ਜਿੱਥੇ ਸੜਦੀ ਧੁੱਪ ਨੇ ਪੈਰ ਪਾ ਲਏ, ਜਿੱਥੇ ਸੜਦੀ ਧੁੱਪ ਨੇ ਪੈਰ ਪਾ ਲਏ, ਹਾਲ ਵੇਖ ਜਾਵੀਂ ਉਹਨਾਂ ਵਿਹੜਿਆਂ ਦੇ। ਅੱਖਾਂ ਭਰੀਆਂ ਨੇ ਨਾਲ ਗਲੇਡੂਆਂ ਦੇ, ਹੋਂਠ ਭਰੇ ਨੇ ਨਾਲ ਸੁਨੇਹੜਿਆਂ ਦੇ। ਕਦੀ ਤੁ ਕਦੀ ਤੱਕਿਓ ਉਹਨਾਂ ਦਾ ਹਾਲ ਆ ਕੇ, ਕਦੀ ਵੇਖਿਓ ਉਹਨਾਂ ਦਾ ਹਾਲ ਆ ਕੇ, ਜੰਝ ਚੜ੍ਹਦੇ ਨੇ ਨਾਲ ਬਿਨਾਂ ਸਿਹਰਿਆਂ ਦੇ। ਕਦੀ ਵੇਖਿਓ ਉਹਨਾਂ ਦਾ ਹਾਲ ਆ ਕੇ, ਜੰਝ ਚੜ੍ਹਦੇ ਨੇ ਉਹ ਬਿਨਾਂ ਸਿਹਰਿਆਂ ਦੇ।
ਰਿਸ਼ਤੇ ਬਣਦੇ ਤੇ ਬਣ ਕੇ ਟੁੱਟ ਜਾਂਦੇ, ਰਿਸ਼ਤੇ ਬਣਦੇ ਤੇ ਬਣ ਕੇ ਟੁੱਟ ਜਾਂਦੇ, ਬੜਾ ਮਾਣ ਹੁੰਦਾ ਘਰ ਦੇ ਸਹੇੜਿਆਂ ਤੇ। ਰਿਸ਼ਤੇ ਬਣਦੇ ਤੇ ਬਣ ਕੇ ਟੁੱਟ ਜਾਂਦੇ, ਬੜਾ ਮਾਣ ਹੁੰਦਾ ਮਾਪਿਆਂ ਦੇ ਸਹੇੜਿਆਂ ਤੇ। ਕਦੀ ਤੱਕਿਓ ਉਹਨਾਂ ਦਾ ਹਾਲ ਆ ਕੇ, ਚੰਨ ਚੜ੍ਹਦੇ ਨੇ ਨਾਲ ਜੋ ਬਿਨਾਂ ਸਿਹਰਿਆਂ ਦੇ। ਜਿਹੜੇ ਨਿਕਲਦੇ ਰਾਤ ਦੀ ਗੋਦ ਵਿੱਚੋਂ, ਜਿਹੜੇ ਨਿਕਲਦੇ ਰਾਤ ਦੀ ਗੋਦ ਵਿੱਚੋਂ, ਨੂਰ ਫੁੱਟਦਾ ਫਿਰ ਉਹਨਾਂ ਸਵੇਰਿਆਂ ਤੇ। ਜਿਹੜੇ ਨਿਕਲਦੇ ਰਾਤ ਦੀ ਗੋਦ ਵਿੱਚੋਂ, ਨੂਰ ਫੁੱਟਦਾ ਫਿਰ ਉਹਨਾਂ ਸਵੇਰਿਆਂ ਤੇ। ਚੰਗੀ ਲੱਗੇ ਨਾ ਚਾਨਣੀ ਚੰਨ ਵਾਲੀ, ਚੰਗੀ ਲੱਗੇ ਨਾ ਚਾਨਣੀ ਚੰਨ ਵਾਲੀ, ਪਾਈ ਸਾਂਝ ਹੈ ਨਾਲ ਹਨੇਰਿਆਂ ਦੇ। ਚੰਗੀ ਲੱਗੇ ਨਾ ਚਾਨਣੀ ਚੰਨ ਵਾਲੀ, ਪਾਈ ਸਾਂਝ ਅਸਾਂ ਨਾਲ ਹਨੇਰਿਆਂ ਦੇ। ਸੁਰਿੰਦਰ ਕਰਦੇ ਉਡੀਕ ਜਿਹੜੇ ਮਾਲਕਾਂ ਦੀ, ਸੁਰਿੰਦਰ ਕਰਦੇ ਉਡੀਕ ਜਿਹੜੇ ਮਾਲਕਾਂ ਦੀ, ਦੀਵਾ ਬਲੇ ਨਾ ਉਹਨਾਂ ਬਨੇਰਿਆਂ ਤੇ। ਸੁਰਿੰਦਰ ਕਰਦੇ ਉਡੀਕ ਜਿਹੜੇ ਮਾਲਕਾਂ ਦੀ, ਦੀਵਾ ਬਲੇ ਨਾ ਉਹਨਾਂ ਬਨੇਰਿਆਂ ਤੇ। ਸਾਡੇ ਮੂੰਹਾਂ ਤੋਂ ਰੌਣਕਾਂ ਰੁੱਸ ਗਈਆਂ, ਹਾਲ ਵੇਖ ਜਾਵੀਂ ਆ ਕੇ ਚਿਹਰਿਆਂ ਦੇ। ਅੱਖਾਂ ਭਰੀਆਂ ਨੇ ਨਾਲ ਗਲੇਡੂਆਂ ਦੇ, ਹੋਂਠ ਭਰੇ ਨੇ ਨਾਲ ਸੁਨੇਹੜਿਆਂ ਦੇ। ਸਤਿ ਸ਼੍ਰੀ ਅਕਾਲ ਜੀ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਪਸੰਦ ਕਰੋਗੇ ਤੇ ਲਾਈਕ, ਸ਼ੇਅਰ, ਕਮੈਂਟ ਕਰੋਗੇ। ਜਿੱਦਾਂ ਮੈਨੂੰ ਪਹਿਲਾਂ ਪਿਆਰ ਦਿੰਦੇ ਮੇਰੀਆਂ ਲਿਖਤਾਂ ਨੂੰ, ਇਵੇਂ ਦਾ ਹੀ ਪਿਆਰ ਮੈਨੂੰ ਹੁਣ ਮਿਲੇਗਾ। ਸ਼ੁਕਰੀਆ ਜੀ ਬਹੁਤ ਬਹੁਤ।